ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਕਮੈਂਟ ਆਇਆ ਹੈ ਸ਼ੇਖ ਫਰੀਦ ਜੀ ਦਾ, ਸਾਡੀ ਸਰਦਾਰ ਅਮਰੀਕ ਸਿੰਘ ਜੀ ਨੂੰ ਸ਼ਰਧਾਂਜਲੀ ਦੇਣ ਸੰਬੰਧਿਤ ਵੀਡੀਓ ਤੇ। ਇਹ ਲਿਖਦੇ ਹਨ, ਡਾਕਟਰ ਅਮਰਜੀਤ ਸਿੰਘ ਜੀ, ਮੈਂ ਤੁਹਾਡਾ ਪ੍ਰੋਗਰਾਮ ਸੁਣਦਾ ਹਾਂ, ਤੁਸੀਂ ਸੱਚ ਬੋਲਦੇ ਹੋ। ਡਾਕਟਰ ਸਾਹਿਬ, ਯਕੀਨ ਮੰਨੋ ਕਿ ਸਾਰੇ ਪਾਕਿਸਤਾਨੀ ਲੋਕ khalistan ਦੀ ਹਮਾਇਤ ਕਰਦੇ ਹਨ। ਮੈਨੂੰ ਪਤਾ ਹੈ ਕਿ ਇੰਡੀਅਨ Punjab ਦੇ ਸਿੱਖ ਇੰਡੀਅਨ ਸਰਕਾਰ ਤੋਂ ਖੁਸ਼ ਨਹੀਂ ਹਨ, ਕਿਉਂਕਿ ਇੰਡੀਅਨ ਸਰਕਾਰ ਸਿੱਖ ਧਰਮ ਨੂੰ ਮਾਨਤਾ ਨਹੀਂ ਦਿੰਦੀ। ਇਹਨਾਂ ਦਾ ਕਾਨੂੰਨ ਜਬਰਨ ਸਿੱਖਾਂ ਨੂੰ ਹਿੰਦੂ ਬਣਾਉਂਦਾ ਹੈ, ਪਰ ਪਾਕਿਸਤਾਨੀ ਕਾਨੂੰਨ ਮੁਤਾਬਕ ਅਸੀਂ ਸਿੱਖ ਧਰਮ ਨੂੰ ਮਾਨਤਾ ਦਿੱਤੀ ਹੈ। ਅਸੀਂ ਸਿੱਖਾਂ ਨੂੰ ਬਹੁਤ ਪਿਆਰ ਕਰਦੇ ਹਾਂ। ਇਨਸ਼ਾਅੱਲਾ khalistan ਜ਼ਰੂਰ ਬਣੇਗਾ। ਸਿੱਖ ਮੁਸਲਮਾਨ ਭਾਈਚਾਰਾ ਜਿੰਦਾਬਾਦ, khalistan ਜ਼ਿੰਦਾਬਾਦ। ਜੀ ਡਾਕਟਰ ਸਾਹਿਬ।
ਜ਼ਿੰਦਾਬਾਦ, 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 ਜ਼ਿੰਦਾਬਾਦ।
ਜਿੰਦਾਬਾਦ।
ਸ਼ੇਖ ਫਰੀਦ ਜੀ ਦਾ ਬਹੁਤ ਬਹੁਤ ਸ਼ੁਕਰੀਆ, ਬੜਾ ਪਿਆਰਾ ਨਾਂ ਹੈ। ਅਸੀਂ ਤਾਂ ਬਾਬਾ ਫਰੀਦ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਰੋਜ਼ਾਨਾ ਸੀਸ ਝੁਕਾਉਂਦੇ ਔਰ ਉਹਨਾਂ ਨੇ ਤਾਰੀਫ ਕੀਤੀ ਹੈ, ਪ੍ਰੋਗਰਾਮ ਉਹਨਾਂ ਨੂੰ ਪਸੰਦ ਹੁੰਦਾ ਹੈ ਔਰ ਉਹਨਾਂ ਨੇ ਪਤੇ ਦੀ ਗੱਲ ਕੀਤੀ ਹੈ ਕਿ ਵੀ ਬੇਸ਼ੱਕ ਪਾਕਿਸਤਾਨ 'ਚ ਕੋਈ 20-25 ਹਜ਼ਾਰ ਤੋਂ ਜ਼ਿਆਦਾ ਸਿੱਖ ਨਹੀਂ ਰਹਿੰਦੇ, ਲੇਕਿਨ ਪਾਕਿਸਤਾਨ ਪਹਿਲਾ ਮੁਲਕ ਹੈ ਜਿਸ ਨੇ ਸਿੱਖਾਂ ਦਾ ਅਲੱਗ ਸਿੱਖ ਮੈਰਿਜ ਐਕਟ ਜਿਹੜਾ ਉਹ ਮਨਜ਼ੂਰ ਕੀਤਾ ਹੈ।
ਜੀ ਜੀ
ਇਸ ਦੇ ਉਲਟ ਕਿਵੇਂ ਧਰਮ ਯੁੱਧ ਮੋਰਚੇ ਤੋਂ ਲੈ ਕੇ ਹੁਣ ਤੱਕ ਜਿਹੜੇ India ਨੂੰ ਬੜਾ ਸਲਾਹਣ ਵਾਲੇ ਵੀ ਨੇ ਕਿ ਜੀ ਇਹਨਾਂ ਦੇ ਨਾਲ ਹੀ ਅਸੀਂ ਗੁਜ਼ਾਰਾ ਕਰਨਾ ਹੈ, ਉਹਨਾਂ ਦੀ ਇਹ ਮੰਗ ਵੀ ਨਹੀਂ ਮੰਨੀ ਗਈ ਕਿ ਭਾਈ ਸਿੱਖਾਂ ਦੇ ਲਈ ਇੱਕ ਸਿੱਖ ਪਰਸਨਲ ਲਾਅ ਹੋਏ, ਜਿਵੇਂ ਮੁਸਲਮਾਨਾਂ, ਯਹੂਦੀਆਂ, ਈਸਾਈਆਂ, ਪਾਰਸੀਆਂ ਲਈ ਹੈ।
ਜੀ
ਔਰ ਹੁਣ ਤਾਂ ਬੀਜੇਪੀ ਇਸ ਦੇ ਉੱਤੇ ਆ ਗਈ ਕਿ ਅਸੀਂ ਕਾਮਨ ਲਾਅ ਲਾਗੂ ਕਰਨਾ, ਜਿਹੜੇ ਪਰਸਨਲ ਲਾਅ ਬਣੇ ਵੀ ਹੋਏ ਨੇ ਉਹ ਵੀ ਤੋੜ ਦੇਣੇ ਨੇ।
ਜੀ
ਔਰ ਆਲਰੇਡੀ ਉਹਨਾਂ ਨੇ ਆਪਣੇ ਲਾਅ ਕਮਿਸ਼ਨ ਨੂੰ ਕਿਹਾ ਹੈ ਕਿ ਜੀ ਇੱਕ ਕਾਮਨ ਲਾਅ ਬਾਰੇ ਜਿਹੜਾ ਹੈ ਉਹ ਆਪਣਾ ਵਿਊ ਦਿਓ, ਔਰ ਸੁਪਰੀਮ ਕੋਰਟ ਨੂੰ ਇਹਦੇ ਚੋਂ ਇਸਤੇਮਾਲ ਕਰਨਗੇ ਪਰਸਨਲ ਲਾਅ ਨੂੰ ਤੋੜਨ ਦੇ ਲਈ। ਔਰ ਉਹਨਾਂ ਨੇ ਕਿਹਾ, ਉਹਨਾਂ ਨੇ ਵਿਸ਼ਵਾਸ ਦਿੱਤਾ ਹੈ ਕਿ ਪਾਕਿਸਤਾਨੀ ਸਾਡੀ ਹਮਦਰਦੀ ਕਰਦੇ ਨੇ, ਪਿਆਰ ਕਰਦੇ ਨੇ ਔਰ ਅਸੀਂ ਸ਼ੁਕਰਗੁਜ਼ਾਰ ਹਾਂ ਜਿੱਥੇ ਜਿੱਥੋਂ ਵੀ ਸਾਨੂੰ ਪਿਆਰ ਮਿਲਦਾ ਹੈ, ਹਮਦਰਦੀ ਮਿਲਦੀ ਹੈ।
ਜੀ
ਪਰ ਹਕੂਮਤਾਂ ਜਦੋਂ ਤੱਕ ਪਾਲਿਸੀ ਮੇਕਿੰਗ ਵਾਲੇ ਲੋਕ, ਔਰ ਮੈਂ ਕੱਲ੍ਹ ਜਿਵੇਂ ਜ਼ਿਕਰ ਕੀਤਾ ਸੀ ਵੀ ਅਸੀਂ ਤਾਂ ਹੈਰਾਨ ਹੈ ਵੀ ਕਸ਼ਮੀਰ ਦੇ ਮੁੱਦੇ ਤੇ ਵੀ ਜਿਹੜੀ ਹੁਣ ਠੀਕ ਹੈ ਪਾਕਿਸਤਾਨ ਨੇ ਡਿਪਲੋਮੈਟ ਨੂੰ ਸੱਦਿਆ, ਬਿਆਨ India ਦੇ ਨੂੰ ਤਲਬ ਕੀਤਾ ਹੈ, ਕੋਈ ਹੋਰ ਬਿਆਨਬਾਜ਼ੀਆਂ ਨੇ ਔਰ ਇਹ ਕਿਹਾ ਕਿ ਜੀ, ਲੇਕਿਨ ਇਨੀਸ਼ੀਅਲ ਰਿਸਪਾਂਸ ਜਿਹੜਾ ਹੈ ਉਹ ਬਿਲਕੁਲ ਨਿਕੰਮਾ ਸੀ।
ਜੀ
ਸੋ ਅਸੀਂ ਆਸ ਕਰਦੇ ਹਾਂ ਕਿ ਭਾਈ ਪਾਕਿਸਤਾਨ ਇਸ ਗੱਲ ਨੂੰ ਰਿਅਲਾਈਜ਼ ਕਰੇ ਕਿ ਅਲਟੀਮੇਟਲੀ ਉਸ ਨੂੰ ਵੋਕਲ ਹੋਣਾ ਚਾਹੀਦਾ ਹੈ ਡਿਪਲੋਮੈਟਿਕ ਫਰੰਟ ਦੇ ਉੱਤੇ ਵੀ, ਕਸ਼ਮੀਰੀਆਂ ਦੇ ਲਈ, ਸਿੱਖਾਂ ਦੇ ਲਈ, ਹਿਊਮਨ ਰਾਈਟਸ ਦੇ ਮੁੱਦੇ ਤੇ ਤਾਂ ਸਵਾਲ ਚੁੱਕ ਹੀ ਸਕਦੇ ਨੇ।
ਜੀ
ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਸ਼ੇਖ ਫਰੀਦ ਜੀ ਦਾ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਪ੍ਰੋਗਰਾਮ ਦੇ ਅਖੀਰਲੇ ਪਲਾਂ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਗੁਰੂ ਨਾਨਕ ਸਾਹਿਬ ਦਾ ਸ਼ਬਦ ਗੌੜੀ ਮਹੱਲਾ ਪਹਿਲਾ ਜਿਹੜਾ ਚੁਣਿਆ ਵਿਚਾਰ ਲਈ।
ਜੀ।
ਤੇ ਸ਼ਬਦ ਹੈ, ਜਨਮ ਮਰੈ ਤ੍ਰੈ ਗੁਣ ਹਿਤਕਾਰ, ਚਾਰੇ ਵੇਦ ਕਥੈ ਆਕਾਰ, ਤੀਨ ਅਵਸਥਾ ਕਹਿ ਵਖਿਆਨ, ਤੁਰਿਆ ਅਵਸਥਾ ਸਤਿਗੁਰ ਤੇ ਹਰ ਜਾਨ। RAM ਭਗਤ ਗੁਰ ਸੇਵਾ ਤਰਨਾ, ਬਹੁੜ ਜਨਮ ਨਾ ਹੋਏ ਮਰਣਾ। ਰਹਾਉ। ਚਾਰ ਪਦਾਰਥ ਕਹਿ ਸਭ ਕੋਈ, ਸਿਮਰਤ ਸ਼ਾਸਤ ਪੰਡਤ ਮੁਖ ਸੋਈ। ਬਿਨ ਗੁਰ ਅਰਥ ਵਿਚਾਰ ਨ ਪਾਇਆ, ਮੁਕਤ ਪਦਾਰਥ ਭਗਤ ਹਰ ਪਾਇਆ। ਜਾਂ ਕੈ ਹਿਰਦੈ ਵਸਿਆ ਹਰ ਸੋਈ, ਗੁਰਮੁਖ ਭਗਤ ਪ੍ਰਾਪਤ ਹੋਈ। ਹਰ ਕੀ ਭਗਤ ਮੁਕਤ ਆਨੰਦ, ਗੁਰਮਤਿ ਪਾਏ ਪਰਮਾਨੰਦ। ਜਿਨ ਪਾਇਆ ਗੁਰ ਦੇਖ ਦਿਖਾਇਆ, ਆਸਾ ਮਾਹੇ ਨਿਰਾਸ ਬੁਝਾਇਆ। ਦੀਨਾਨਾਥ ਸਰਬ ਸੁਖ ਦਾਤਾ, ਨਾਨਕ ਹਰ ਚਰਣੀ ਮਨ ਰਾਤਾ।
ਜੀ।
ਇਸ ਸ਼ਬਦ ਦਾ ਮੁੱਖ ਭਾਵ ਵਾਹਿਗੁਰੂ ਦੇ ਚਰਨਾਂ ਨਾਲ ਪਿਆਰ ਪਾਣਾ, ਚਰਨਾਂ ਨਾਲ ਚਿੱਤ ਜੋੜ ਕੇ ਜੀਵਨ ਬਸਰ ਕਰਨਾ ਹੀ ਅਲਟੀਮੇਟਲੀ ਜੀਵਨ ਦਾ ਮਨੋਰਥ ਹੈ। ਔਰ ਜਿਹੜੀ ਆਮ ਦੁਨੀਆ, ਔਰ ਇਹਦੇ ਵਿੱਚ ਕਿਉਂਕਿ ਪਹਿਲੇ ਬਿਗਨਿੰਗ ਦੇ ਵਿੱਚ ਹੀ ਚਾਰੇ ਵੇਦ ਕਥੈ ਆਕਾਰ, ਕਿ ਵੇਦ ਜਿਹੜੇ ਕਿ ਰਿਗ, ਸ਼ਾਮ, ਯਜੁਰ, ਅਥਰਵ ਜਾਂ ਈਸਟ ਦਾ ਜਿਹੜਾ ਨੌਲੇਜ ਹੈ, ਵੀ ਉਹ ਇਹ ਬਿਆਨ ਕਰਦੇ ਨੇ ਜਨਮ ਮਰੈ ਤ੍ਰੈ ਗੁਣ ਹਿਤਕਾਰ, ਕਿ ਬਹੁਤ ਸਾਰਾ ਜਿਹੜਾ ਸੰਸਾਰ ਹੈ ਉਹ ਤਿੰਨਾਂ ਗੁਣਾਂ ਦੇ ਵਿੱਚ, ਰਜੋ ਤਮੋ ਸਤੋ ਦੇ ਵਿੱਚ, ਜਿਹੜੇ ਕਿ ਦੁਨਿਆਵੀ ਤੌਰ ਦੇ ਉੱਤੇ ਹੀ ਉਹਨਾਂ ਨੂੰ ਹਿਤਕਾਰੀ ਲੱਗਣ ਵਾਲੀਆਂ ਚੀਜ਼ਾਂ ਨੇ, ਉਹਨਾਂ ਦੇ ਵਿੱਚ ਹੀ ਜੰਮਦੇ ਨੇ, ਉਹਨਾਂ 'ਚ ਹੀ ਮਰ ਜਾਂਦੇ ਨੇ, ਕਿ ਰਜੋ ਤਮੋ ਸਤੋ ਤੋਂ ਬਿਯੋਂਡ ਨਹੀਂ ਜਾਂਦੇ।
ਜੀ,
ਭਾਵ ਮੈਟੀਰੀਅਲ ਚੀਜ਼ਾਂ ਦੇ ਵਿੱਚ ਹੀ ਉਹ ਜੰਮਦੇ ਨੇ, ਮੈਟੀਰੀਅਲ ਨੂੰ ਹੀ ਮਾਣਦੇ ਨੇ, ਮਾਦਾ ਪਦਾਰਥ ਦੇ ਵਿੱਚ ਜਿਹੜਾ ਖਤਮ ਹੋ ਜਾਂਦੇ ਨੇ।
ਜੀ,
ਇਸ ਤੋਂ ਬਿਯੋਂਡ ਉਹਨਾਂ ਦੀ ਕੋਈ ਸੋਝੀ ਸਮਝ ਨਹੀਂ ਹੁੰਦੀ। ਔਰ ਉਹ ਜਿੰਨੇ ਵੇਦ ਸ਼ਾਸਤਰ ਵੀ ਨੇ, ਤੀਨ ਅਵਸਥਾ ਕਰੇ ਵਖਿਆ, ਉਹ ਰਜੋ ਤਮੋ ਸਤੋ ਦੇ ਉੱਤੇ ਆਧਾਰਿਤ ਹੀ ਇੰਟਰਪ੍ਰੀਟੇਸ਼ਨ ਕਰਦੇ ਨੇ। ਤੁਰਿਆ ਅਵਸਥਾ ਸਤਿਗੁਰ ਤੇ ਹਰ ਜਾਨ। ਹੁਣ ਤੁਰਿਆ ਅਵਸਥਾ ਨੂੰ ਜਾਂ ਬਹੁਤ ਵਾਰ ਇੱਕ ਸ਼ਬਦ ਇਸਤੇਮਾਲ ਹੁੰਦਾ ਹੈ ਜਿਸ ਨੂੰ ਕਹਿੰਦੇ ਨੇ ਦਸਵਾਂ ਦੁਆਰ ਖੁੱਲਣਾ। ਜਾਂ ਆਨੰਦ ਸਾਹਿਬ ਚ ਅਸੀਂ ਪੜ੍ਹਦੇ ਹਾਂ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਏ।
ਜੀ, ਦਸਵਾਂ ਗੁਪਤ ਰਖਾਇਆ।
ਹੁਣ ਇਹ ਤੁਰਿਆ ਅਵਸਥਾ ਜਾਂ ਦਸਵਾਂ ਦੁਆਰ, ਇਹ ਸਤਿਗੁਰ ਫਰਮਾਉਂਦੇ ਨੇ ਤੁਰਿਆ ਅਵਸਥਾ ਸਤਿਗੁਰ ਤੇ ਹਰ ਜਾਨ। ਤੁਰਿਆ ਅਵਸਥਾ ਕਿਉਂਕਿ ਮੈਨੂੰ ਤਾਂ ਹਾਸਲ ਨਹੀਂ ਹੈ, ਪਰ ਜਿਨ੍ਹਾਂ ਨੇ ਇਸ ਨੂੰ ਹਾਸਲ ਕੀਤਾ ਜਾਂ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਮਾਣੀ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਉਹ ਅਵਸਥਾ ਹੈ ਜਿੱਥੇ ਤੁਹਾਡੀ ਸੁਰਤ ਇਸ ਕਦਰ ਨਿਰੰਕਾਰ ਦੇ ਨਾਲ ਜੁੜ ਜਾਂਦੀ ਹੈ ਕਿ ਤੁਹਾਨੂੰ ਦੁੱਖ ਸੁੱਖ ਕੋਈ ਪਾਉਂਦਾ ਨਹੀਂ।
ਜੀ,
ਅੱਠੇ ਪਹਿਰ ਤੁਹਾਡਾ ਸਤਤ ਗੁਰਮੁਖ ਰੋਮ ਰੋਮ ਹਰ ਧਿਆਵੇ, ਰੋਮ ਰੋਮ ਚੋਂ ਉਹ ਸਤਿਗੁਰੂ ਦਾ ਨਾਂ ਆਉਂਦਾ ਹੈ ਔਰ ਉਸ ਦੇ ਵਿੱਚ ਕੋਈ ਆਲਾ ਦੁਆਲਾ ਤੁਹਾਨੂੰ ਪ੍ਰਭਾਵਿਤ ਨਹੀਂ ਕਰਦੇ। ਹਰਖ ਸੋਗ ਤੇ ਰਹਿ ਅਤੀਤਾ, ਜਿਵੇਂ ਗੁਰੂ ਸਾਹਿਬ ਨੇ ਫਰਮਾਇਆ ਸੀ।
ਜੀ,
ਖੁਸ਼ੀ ਔਰ ਗਮੀ ਜਾਂ ਦੁਨੀਆ ਦਾ ਵਰਤਾਰਾ, ਉਹ ਤੁਸੀਂ ਜਿਹੜੀ ਤੁਹਾਡੀ ਤੁਰਿਆ ਅਵਸਥਾ ਹੈ, ਪਰਮ ਪਦ ਹੈ, ਸਤਚਿਦ ਆਨੰਦ ਹੈ, ਦਸਮ ਦੁਆਰ ਦਾ ਹੋਣਾ ਹੈ, ਔਰ ਇਹ ਉਹ ਅਵਸਥਾ ਹੈ ਜਿਹਦੇ 'ਚ ਝਿਮ ਝਿਮ ਵਰਸੇ ਅੰਮ੍ਰਿਤ ਧਾਰਾ।
ਅੰਮ੍ਰਿਤ ਧਾਰਾ।
ਇਹ ਉਹ ਹੈ ਕਿ ਤੁਹਾਡੇ ਅੰਦਰ ਆਨੰਦ ਦਾ ਸਪਰਿੰਗ ਫੁੱਟਦਾ ਹੈ, ਆਲਵੇਜ਼ ਤੁਸੀਂ ਉਸ ਆਨੰਦ ਨੂੰ ਮਾਣਦੇ ਹੋ। ਰਾਮ ਭਗਤ ਗੁਰ ਸੇਵਾ ਤਰਨਾ ਬਹੁੜ ਜਨਮ ਨਾ ਹੋਏ ਹੈ ਮਰਨਾ, ਕਿ ਇਹ ਉਹ ਅਵਸਥਾ ਹੈ ਕਿ ਜੇ ਤੁਸੀਂ ਉਸ ਨਿਰੰਕਾਰ ਦੀ ਬੰਦਗੀ ਦੇ ਵਿੱਚ ਆਉਂਦੇ ਹੋ, ਫਿਰ ਤੁਹਾਨੂੰ ਜਨਮ ਮਰਨ ਦੇ ਗੇੜ ਚੋਂ ਦੁਬਾਰਾ ਜਨਮ ਨਹੀਂ ਲੈਣਾ ਪੈਂਦਾ, ਤੁਹਾਡੀ ਮੁਕਤੀ ਹੁੰਦੀ ਹੈ।
ਜੀ।
ਵੀ ਦੁਨੀਆ ਦੇ ਵਿੱਚ ਚਾਰ ਪਦਾਰਥ ਕਹੈ ਸਭ ਕੋਈ, ਇਹ ਬ੍ਰਾਹਮਣ ਨੇ ਜਿਹੜੇ ਜੀਵਨ ਦੇ ਮਨੋਰਥ ਦਿੱਤੇ ਨੇ, ਧਰਮ, ਅਰਥ, ਕਾਮ, ਮੋਕਸ਼। ਇਹ ਚਾਰ ਚੀਜ਼ਾਂ ਲਈ ਬੰਦਾ ਜਿਉਂਦਾ ਹੈ, ਧਰਮ ਲਈ, ਅਰਥ ਲਈ, ਇਹਨੂੰ ਚਾਰ ਪਦਾਰਥ ਵੀ ਕਹਿੰਦੇ ਨੇ। ਸਿਮਰਤ ਸ਼ਾਸਤਰ ਪੰਡਤ ਮੁਖ ਸੋਈ, ਕਿ ਇਹ ਸਾਰੀਆਂ ਸਿਮਰਤ ਸ਼ਾਸਤਰ ਚਾਰ ਪਦਾਰਥਾਂ ਦੀ ਗੱਲ ਕਰਦੇ ਨੇ। ਬਿਨ ਗੁਰ ਅਰਥ ਵਿਚਾਰ ਨਾ ਪਾਇਆ, ਮੁਕਤ ਪਦਾਰਥ ਹਰ ਭਗਤ ਹਰ ਪਾਇਆ, ਕਿ ਗੁਰੂ ਤੋਂ ਬਿਨਾਂ ਮੁਕਤੀ ਨਹੀਂ ਹੈ ਔਰ ਬਾਕੀ ਚਾਰ ਪਦਾਰਥਾਂ 'ਚ ਫਸੇ ਨੇ, ਪਰ ਗੁਰੂ ਨਾਲ ਜੁੜ ਕੇ ਤੁਸੀਂ ਮੁਕਤ ਪਦਾਰਥ ਉਸ ਦੀ ਬੰਦਗੀ ਨੂੰ ਹਾਸਲ ਕਰਦੇ ਹੋ।
ਜੀ।
ਜਾ ਕੇ ਹਿਰਦੈ ਵਸਿਆ ਹਰ ਸੋਈ, ਗੁਰਮੁਖ ਭਗਤ ਪ੍ਰਾਪਤ ਹੋਈ। ਜਿਹਦੇ ਹਿਰਦੇ 'ਚ ਨਿਰੰਕਾਰ ਵਸਦਾ ਹੈ, ਉਸ ਗੁਰਮੁਖ ਨੂੰ ਨਿਰੰਕਾਰ ਦੀ ਬੰਦਗੀ ਪ੍ਰਾਪਤ ਹੁੰਦੀ ਹੈ। ਤੇ ਜਦੋਂ ਇਹ ਅਵਸਥਾ ਬਣਦੀ ਹੈ, ਹਰ ਕੀ ਭਗਤ ਮੁਕਤ ਆਨੰਦ ਗੁਰਮਤਿ ਪਾਏ ਪਰਮਾਨੰਦ, ਉਸ ਦੀ ਬੰਦਗੀ ਦੇ ਵਿੱਚ ਆਨੰਦ ਹੈ ਔਰ ਪਰਮ ਆਨੰਦ ਹੈ। ਜਿਨ ਪਾਇਆ ਗੁਰ ਦੇਖ ਦਿਖਾਇਆ, ਆਸਾ ਮਾਹੇ ਨਿਰਾਸ ਬੁਝਾਇਆ। ਕਿ ਦੁਨੀਆ ਦੇ ਵਿੱਚ ਰਹਿੰਦੇ ਆ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੇ। ਉਹ ਹੈ ਆਸ ਦੇ ਵਿੱਚ ਉਦਾਸ।
ਜੀ।
ਔਰ ਅਖੀਰ ਚ ਹੈ ਦੀਨਾ ਨਾਥ ਸਰਬ ਸੁਖਦਾਤਾ, ਨਾਨਕ ਹਰ ਚਰਣੀ ਮਨ ਰਾਤਾ।
ਮੰਨਤ।
ਕਿ ਉਹ ਨਿਰੰਕਾਰ ਅਕਾਲ ਪੁਰਖ ਦੀਨਾਂ ਦੇ ਨਾਥ ਨੇ, ਸਾਰੇ ਸੁੱਖ ਦੇਣ ਵਾਲੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਨੇ ਕਿ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਮੇਰਾ ਮਨ ਰਤਿਆ ਹੋਇਆ ਹੈ, ਮੇਰਾ ਮਨ ਜੁੜਿਆ ਹੋਇਆ ਹੈ। ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੀ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਨਾਲ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।